ਗੋਪਾਲ ਧਾਮ ਗਊਸ਼ਾਲਾ ਵਿੱਚ ਸਲਾਰੀਆ ਫਾਊਂਡੇਸ਼ਨ ਦੇ ਚੇਅਰਪਰਸਨ ਸਵਰਨ ਸਲਾਰੀਆ ਜੀ, ਵਾਈਟ ਕਾਲਜ ਦੇ ਚੇਅਰਪਰਸਨ ਸਵਰਨ ਸਲਾਰੀਆ ਜੀ ਅੱਜ ਗੋਪਾਲ ਧਾਮ ਗਊਸ਼ਾਲਾ 'ਚ ਆਏ ਹੈ। ਗਊ ਸੇਵਾ ਸਮਿਤੀ ਦੇ ਸਾਰੇ ਸਦੱਸਿਆਂ ਵੱਲੋਂ ਇਹਨਾਂ ਇਹਨਾਂ ਦਾ ਅਸੀਂ welcome ਕਰਦੇ ਹਾਂ, ਧੰਨਵਾਦ ਵੀ ਕਰਦੇ ਹਾਂ ਔਰ ਅੱਗੇ ਵੀ ਕਾਮਨਾ ਕਰਦੇ ਹਾਂ ਕਿ ਇਸੀ ਪ੍ਰਕਾਰ ਜਿਹੜੇ ਆ ਗਊਸ਼ਾਲਾ 'ਚ ਆਉਂਦੇ ਰਹਿਣ। ਔਰ ਇਹਨਾਂ ਨੇ ਅੱਜ ਆ ਕੇ ਦੇਖਿਆ ਗਊ ਮਾਤਾ ਦੀ ਕਿੰਨੀ ਅੱਛੇ ਤਰੀਕੇ ਨਾਲ ਸੇਵਾ ਹੋ ਰਹੀ ਹੈ, ਇਹਨਾਂ ਦਾ ਵੀ ਦਿਲ ਖੁਸ਼ ਹੋਇਆ। ਤੇ ਅਸੀਂ ਬਾਕੀ ਵੀ ਸ਼ਹਿਰ ਦੇ ਜਿੰਨੇ ਵੀ ਮਹਾਨ ਹਸਤੀਆਂ, ਉਹਨਾਂ ਨੂੰ ਇੱਕ ਵਾਰੀ ਇਹੀ ਕਹਿੰਦੇ ਹਾਂ ਕਿ ਸਮਾਜ ਸੇਵੀ, ਰਾਜਨੀਤਿਕ ਲੋਕ ਇੱਕ ਵਾਰੀ ਗੋਪਾਲ ਧਾਮ ਗਊਸ਼ਾਲਾ ਜਾ ਕੇ ਦੇਖੋ ਕਿ ਕਿਸ ਤਰ੍ਹਾਂ ਗਊ ਧਨ ਦੀ ਸੇਵਾ ਹੋ ਰਹੀ ਹੈ। ਅੱਜ ਗੋਪਾ ਅਸ਼ਟਮੀ ਹੈ। ਗੋਪਾ ਅਸ਼ਟਮੀ ਤੇ ਸਾਰੇ ਗਊ ਭਗਤਾਂ ਦਾ, ਸ਼ਹਿਰ ਵਾਸੀਆਂ ਨੂੰ ਮੈਂ ਗਊ ਸੇਵਾ ਸਮਿਤੀ ਵੱਲੋਂ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਸਵਰਨ ਸਲਾਰੀਆ ਦਾ ਇੱਕ ਵਾਰੀ ਫੇਰ ਧੰਨਵਾਦ ਕਰਦਾ। ਜੈ ਗਊ ਮਾਤਾ ਕੀ ਜੈ।
ਜੈ ਗਊ ਮਾਤਾ।
ਗੋਪਾਲਧਾਮ ਗਊਸ਼ਾਲਾ ਦੇ ਵਿੱਚ ਸ਼੍ਰੀ ਸਲਾਰੀਆ ਸਾਹਿਬ ਆਏ ਆ। ਮੈਂ ਗਊ ਸੇਵਾ ਸਮਿਤੀ ਵੱਲੋਂ ਇਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ ਕਰਦਾ ਔਰ ਅਸੀਂ ਕੁਝ ਆਪਣੀਆਂ ਪ੍ਰੋਬਲਮ ਦੱਸੀਆਂ। ਸਲਾਰੀਆ ਸਾਹਿਬ ਨੇ ਸਾਨੂੰ ਭਰੋਸਾ ਦਿਲਾਇਆ ਕਿ ਮੈਂ ਜਿੰਨੀਆਂ ਵੀ ਤੁਹਾਡੀਆਂ ਪ੍ਰੋਬਲਮ ਹੈ, ਮੈਂ ਜ਼ਰੂਰ ਹੱਲ ਕਰਕੇ ਦੇਵਾਂਗਾ। ਅਸੀਂ ਇਸ ਵਾਸਤੇ ਗਊ ਸੇਵਾ ਸਮਿਤੀ ਦੇ ਸਾਰੇ ਮੈਂਬਰ ਸਲਾਰੀਆ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਸਲਾਰੀਆ ਸਾਹਿਬ ਅੱਗੇ ਵੀ ਸਾਨੂੰ ਸਮੇਂ-ਸਮੇਂ ਤੇ ਸਹਿਯੋਗ ਕਰਦੇ ਆ। ਅੱਜ ਵੀ ਇਹਨਾਂ ਨੇ ਸਾਨੂੰ ਇੱਕ ਬਹੁਤ ਵੱਡਾ ਸਹਿਯੋਗ ਦਿੱਤਾ, ਉਹਦੇ ਵਾਸਤੇ ਅਸੀਂ ਸਲਾਰੀਆ ਸਾਹਿਬ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਨਮਸਕਾਰ, ਜੈ
ਜੈ
ਜੈ ਗਊ ਮਾਤਾ
ਗਊ ਮਾਤਾ।
ਜੈ ਗਊ।
ਕੀ ਜੈ।
ਭਾਈ ਸਾਹਿਬ, ਮੈਂ ਗਊ ਮਾਤਾ ਅ, ਸਮਿਤੀ, ਗੋਪਾਲ ਦਾਸ ਸਮਿਤੀ ਦੇ ਇੱਥੇ ਅੱਜ ਪਠਾਨਕੋਟ ਦੇ ਹਲਕੇ 'ਚ ਆਇਆ।
ਗੋਪਾਲ।
ਪਾਸੀ ਸਾਹਿਬ ਉਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ, because ਜਿਹੜਾ ਅਰੇਂਜਮੈਂਟ ਮੈਂ ਅੱਜ ਇੱਥੇ ਦੇਖਿਆ ਗਊ ਮਾਤਾ ਦਾ ਰੱਖਣ ਦਾ, ਬਹੁਤ ਸੋਹਣਾ ਹੈ। ਹਾਂ, ਕੁਛ ਛੋਟੀ ਬਹੁਤ ਪ੍ਰੋਬਲਮ ਹੈ, ਗਵਰਨਮੈਂਟ ਨੂੰ ਕਹਾਂਗਾ, ਡੀਸੀ ਸਾਹਿਬ ਨੂੰ ਕਹਾਂਗਾ, ਇਹਨਾਂ ਦੀ ਮਦਦ ਕਰੋ। ਜਿਹੜੀ ਸ਼ਾਮਲਾਟ ਜਗ੍ਹਾ ਹੈ, ਅਗਰ ਹੋ ਸਕੇ ਤੇ ਗਊਸ਼ਾਲਾ ਦੀ ਯੂਜ਼ ਵਾਸਤੇ ਦਿੱਤੀ ਜਾਏ। ਔਰ ਮੈਂ ਜਿਹਦੇ ਕੋਲ ਸਰਪਲਸ ਪਈ ਹੋਈ ਹੈ, ਉਹ ਕੋਈ ਕਬਜ਼ਾ ਨਹੀਂ ਕਰਨਗੇ। ਸਿਰਫ ਗਊਸ਼ਾਲਾ ਦੇ ਜਿਹੜੇ ਇੱਥੇ ਚੌਵੀ ਘੰਟੇ ਉਹਨਾਂ ਦੇ ਬੱਚਿਆਂ ਨੂੰ ਬੰਨ੍ਹ ਕੇ ਰੱਖਿਆ ਹੈ, ਬੱਚਿਆਂ ਨੂੰ, ਉਹਨਾਂ ਨੂੰ ਕਮ ਸੇ ਕਮ ਖੁੱਲ੍ਹਾ ਛੱਡਿਆ ਜਾਏ, ਉਹ ਵੀ ਆਪਣੀ ਜ਼ਿੰਦਗੀ ਜੀ ਲੈਣ। ਬਾਕੀ ਪਾਸੀ ਸਾਹਿਬ ਉਹਨਾਂ ਦੀ ਟੀਮ ਨੂੰ ਬਹੁਤ ਬਹੁਤ ਵਧਾਈ ਇੱਕ ਵਾਰੀ, ਕਿਉਂਕਿ ਇੰਨਾ ਸੋਹਣਾ ਅਰੇਂਜਮੈਂਟ ਹੈ ਕਿ ਇਹਨੂੰ ਹੁਣ ਜ਼ਰੂਰਤ ਹੈਗੀ ਹੈ ਤੇ ਸਿਰਫ ਖੁੱਲ੍ਹੇ ਰਹਿਣ ਤਾਂ ਕਿ ਇਹਨਾਂ ਦੇ ਪਾਉ ਟੰਗਾਂ ਚਲਦੀਆਂ ਰਹਿਣ, ਕਿਉਂਕਿ ਜਿੱਦਾਂ ਹੁਣ ਇਹ ਬੰਨ੍ਹ ਕੇ ਰੱਖੀਆਂ ਹੋਈਆਂ ਨੇ, ਚੌਵੀ ਘੰਟੇ ਬੰਨ੍ਹ ਬੰਨ੍ਹ ਕੇ ਰੱਖਣ ਨਾਲ ਵੀ ਮੇਰਾ ਖਿਆਲ ਹੈ ਇਹਨਾਂ ਨੂੰ ਕੋਈ ਤੇ ਕੋਈ ਬਿਮਾਰੀ ਹੋਏਗੀ। ਇਸ ਵਾਸਤੇ ਅੱਜ ਆਉਣ ਦਾ ਮੌਕਾ ਮਿਲਿਆ, ਚੰਗਾ ਦਿਨ ਹੈ, ਬੜਾ ਚੰਗਾ ਲੱਗਿਆ। ਉਮੀਦ ਕਰਦਾ ਕਿ ਇਸੇ ਤਰ੍ਹਾਂ ਮੇਰਾ ਇਹ ਸਾਰਾ ਪਾਸੀ ਪਰਿਵਾਰ ਗਊ ਮਾਤਾ ਦੀ ਸੇਵਾ ਕਰਦਾ ਰਹਿਣ ਔਰ ਇਹਨਾਂ ਨੂੰ ਉਹਨਾਂ ਦਾ ਆਸ਼ੀਰਵਾਦ ਜ਼ਰੂਰ ਮਿਲਦਾ ਰਹੇਗਾ। ਮਿਲਿਆ ਹੈ, ਮਿਲਦਾ ਰਹੇਗਾ। ਬਹੁਤ ਬਹੁਤ ਧੰਨਵਾਦ, ਨਮਸਕਾਰ।